ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ। ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹਿ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ।
ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹੈ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ।
ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹਿ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੋਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹਿ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹੈ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ।
ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰ ਬ੍ਰਹਮ ਮਤ ਪਾਵੈ। ਆਠ ਪਹਿਰ ਹਰ ਕਾ ਜਿਸ ਰਵਣਾ, ਬਿਗਸੇ ਗਾਠੋਰੀ ਲਾਥੀ। ਸੰਗ ਮਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹਿ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰ ਬ੍ਰਹਮ ਮਤ ਪਾਵੈ। ਆਠ ਪਹਿਰ ਹਰ ਕਾ ਜਿਸ ਰਵਣਾ, ਬਿਗਸੇ ਗਾਠੋਰੀ ਲਾਥੀ। ਸੰਗ ਮਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ।
ਕਹਿ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹਿ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ। ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹੈ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ। ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ।
ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹੈ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ।
ਕਹਿ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ, ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹਿ ਨਾਨਕ ਸਰਬ ਥੋਕ ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ। ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਨਾ, ਪਾਰਬ੍ਰਹਮ ਮਤ ਪਾਵੈ। ਆਠ ਪਹਿਰ ਹਰਿ ਕਾ ਜਿਸ ਰਵਣਾ, ਬਿਗਸੇ ਗਾਠੁਰੀ ਲਾਥੀ। ਸੰਗ ਮਿਲਾਵੇ ਲੀਆ ਮੇਰੇ ਕਰਤੇ, ਸੰਤ ਸਾਧ ਭਏ ਸਾਥੀ। ਖਰਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹੈ ਨਾਨਕ ਸਰਬ ਥੋਕ, ਪੂਰਨ ਪੂਰਾ ਸਤਿਗੁਰ ਪਾਇਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਖੀ ਪੈਜ ਹਮਾਰੀ। ਹਰਿ ਕੇ ਚਰਨ ਸਦਾ ਸੁਖਦਾਈ। ਜੋ ਇੱਛੇ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ।